ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਗੁਰੂ ਨਾਨਕ ਦੇ ਦਰ ਤੇ ਜਾ ਕੇ, ਗੁਰਦੁਆਰਾ ਸਾਹਿਬ ਜਾ ਕੇ ਜੇ ਬਰਤਨ ਮਾਂਜਣ ਦੀ ਸੇਵਾ ਮਿਲਦੀ ਆ, ਝਾੜੂ ਦੀ ਸੇਵਾ ਮਿਲਦੀ ਆ, ਪ੍ਰਸ਼ਾਦਾ ਵਰਤਾਉਣ ਦੀ ਸੇਵਾ ਮਿਲਦੀ ਆ, ਚੌਰ ਸਾਹਿਬ ਦੀ ਸੇਵਾ ਮਿਲਦੀ ਆ, ਚਾਦਰਾਂ ਝਾੜਨ ਦੀ ਸੇਵਾ ਮਿਲਦੀ ਆ, ਕੋਈ ਵੀ ਸੇਵਾ ਗੁਰੂ ਦੇ ਘਰ ਤੇ ਮਿਲਦੀ ਆ ਨਾ, ਤਾਂ ਸਮਝੋ ਕਿ ਬਹੁਤ ਵੱਡੇ ਭਾਗ ਨੇ। ਤੇ ਨਾਲ ਸੇਵਾ ਕਰਦੇ ਇਹ ਅਰਦਾਸ ਕਰਨੀ ਕਿ ਮਹਾਰਾਜ ਸਾਹਿਬ, ਜਿਵੇਂ ਹੀ ਮੈਂ ਬਰਤਨ ਮਾਂਜ ਰਿਹਾ, ਮੇਰੇ ਮਾੜੇ ਕਰਮ ਨੇ ਕੋਈ ਕੀਤੇ ਹੋਏ, ਉਹਨਾਂ ਦੀ ਕਾਲਖ ਮਟੇ ਦਿਓ ਤੇ ਆਪਣਾ ਨਾਮ ਦਾਨ ਅੰਮ੍ਰਿਤ ਵੇਲਾ ਲਿਖ ਦਿਓ। ਸੱਚੇ ਪਾਤਸ਼ਾਹ, ਮੇਰੇ ਤੋਂ ਕਦੇ ਵੀ ਕਿਸੇ ਦਾ ਬੁਰਾ ਨਾ ਹੋਵੇ ਹਿਰਦਾ ਕਰਕੇ ਮੈਂ ਸੋਚਾਂ ਵੀ ਨਾ। ਝਾੜੂ ਫੇਰਦੇ ਹੋਏ ਇਹ ਕਹਿਣਾ ਕਿ ਜਿਵੇਂ ਤੇਰੇ ਦਰ ਦਾ ਕੂੜਾ ਇਕੱਠਾ ਹੋ ਰਿਹਾ ਮੇਰੇ ਮਾਲਕਾ, ਤੇ ਇਵੇਂ ਜਿਹੜਾ ਮੇਰੇ ਅੰਦਰ ਕੂੜਾ ਇਕੱਠਾ ਹੋਇਆ ਪਿਆ ਨਾ ਵਿਕਾਰਾਂ ਦਾ, ਉਹ ਸਾਰਾ ਹੂੰਝ ਕੇ ਨਾਮ ਦੇ ਨਾਲ ਤੇ ਸਦਾ ਲਈ ਮਟੇ ਦੋ ਮੇਰੇ ਮਾਲਕ। ਹਰ ਇੱਕ ਸੇਵਾ ਨੂੰ ਆਪਣੇ ਕਰਮਾਂ ਦੇ ਵੱਡੇ ਭਾਗ ਸਮਝਣਾ ਤੇ ਮਨੋਂ ਤਨੋਂ ਸੇਵਾ ਕਰਨੀ ਆ। ਇੱਕ ਵੀ ਕਾਰਜ ਉੱਥੇ ਕਰ ਲਿਆ ਨਾ ਮਨ ਕਰਕੇ, ਤਨ ਕਰਕੇ ਤੇ ਮਨ ਕਰਕੇ, ਉਹ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਣਾ, ਕਿਉਂਕਿ ਸਭ ਤੋਂ ਉੱਚਾ ਦਰ ਬਾਬੇ ਨਾਨਕ ਦਾ। ਪਤਾ ਨਹੀਂ ਕਿੰਨੇ ਸੂਖਮ ਸਰੀਰ, ਕਿੰਨੇ ਦੇਵੀ ਦੇਵਤੇ ਹਰ ਰੋਜ਼ ਗੁਰਦੁਆਰਿਆਂ 'ਚ ਸੇਵਾ ਕਰਦੇ ਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੇਵਾ ਕਰਦੇ ਆ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਦਰ ਤੇ ਸੇਵਾ ਕਰਦੇ ਆ। ਤੇ ਬੰਦਿਆ, ਤੂੰ ਤਾਂ ਮਨੁੱਖਾ ਦੇਹੀ ਦੇ ਵਿੱਚ ਇਸ ਚੀਜ਼ ਨੂੰ ਪਹਿਚਾਣ, ਕਿਉਂਕਿ ਮਾਨਸ ਦੇਹੀ ਨੂੰ ਦੇਵੀ ਦੇਵਤੇ ਵੀ ਤਰਸਦੇ ਆ। ਜੇ ਹਜੇ ਵੀ ਸਵਾਸ ਚੱਲ ਰਹੇ ਆ ਨਾ, ਤੇ ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਤਾਂ ਇਹੀ ਆ, ਚੱਲ ਉੱਠ, ਸੇਵਾ ਤੇ ਸਿਮਰਨ ਕਰੀਏ।